ਬੇਘਰ ਹੋਏ ਲੋਕਾਂ ਦੀ ਗਿਣਤੀ ਜਿਹੜੀ ਆ Ontario ਦੇ ਵਿੱਚ ਅੱਸੀ ਹਜ਼ਾਰ ਤੋਂ ਵੀ ਜਿਹੜੀ ਟੱਪ ਚੁੱਕੀ ਆ, ਤੇ ਹੁਣ ਤੱਕ ਇਸ ਮਸਲੇ ਬਾਰੇ ਜਿਹੜੀ ਆ ਉਹ Ontario ਨੇ ਕਿਹੜੀ ਨੀਤੀ ਅਪਣਾਈ ਆ ਜੀ?
ਜੀ ਪਰਮਿੰਦਰ ਜੀ, ਦਰਅਸਲ ਬਿਲਕੁਲ ਗੱਲ ਸਹੀ ਹੈ ਜੀ, ਅੱਸੀ ਹਜ਼ਾਰ ਤੋਂ ਉੱਪਰ ਗਿਣਤੀ ਜਿਹੜੀ ਆ ਬੇਘਰੇ ਲੋਕਾਂ ਤੋਂ ਟੱਪ ਗਈ ਹੈ ਜੀ। ਵੱਖ-ਵੱਖ ਤੇਰਾਂ ਮਿਊਨਿਸਪੈਲਿਟੀਜ਼ ਜਿਹੜੀਆਂ ਸਿਟੀ ਕਾਰਪੋਰੇਸ਼ਨ ਸੀਗੀਆਂ, ਉਹਨਾਂ ਨੇ ਇੱਕ ਮਤਾ ਪਾਸ ਕਰਕੇ ਮੰਗ ਪੱਤਰ ਸਾਂਝੇ ਤੌਰ ਤੇ ਜਿਹੜੇ ਡੱਗ ਫੋਰਡ ਹੈ, ਪ੍ਰੀਮੀਅਰ ਨੇ ਜਿਹੜੇ Ontario ਦੇ, ਉਹਨਾਂ ਨੂੰ ਇੱਕ ਮੰਗ ਪੱਤਰ ਭੇਜਿਆ ਸੀ ਕਿ ਐਟਲੀਸਟ ਇਹਦੇ ਉੱਪਰ ਕੋਈ ਬਿੱਲ ਲਿਆਂਦਾ ਜਾਏ ਜੀ, ਤਾਂ ਜੋ ਇਹਨਾਂ ਨੂੰ ਉਠਾਇਆ ਜਾ ਸਕੇ।
ਜੀ।
ਠੰਡ ਦੇ ਵਿੱਚ ਪਾਰਕਾਂ ਦੇ ਵਿੱਚ ਬਹੁਤ ਸਾਰੀ ਜਗ੍ਹਾ ਬੈਠੇ ਹੋਏ ਆ ਜਿੱਥੇ ਉਹਨਾਂ ਦੀ ਮੌਤ ਹੋ ਜਾਂਦੀ ਆ, ਜਾਂ ਆਕੂਪਾਈ ਏਰੀਆ ਕੀਤਾ ਹੋਇਆ, ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਉੱਥੇ ਲੋਕ ਸੈਰ ਨਹੀਂ ਕਰ ਸਕਦੇ, ਬਾਹਰ ਉਹਨਾਂ ਦੀ ਸਿਕਿਉਰਿਟੀ ਨਹੀਂ ਹੈਗੀ ਜੀ। ਉਹਨਾਂ ਹਾਲਤਾਂ ਦੇ ਵਿੱਚ ਇਸ ਗੱਲ ਦੀ ਮੰਗ ਕੀਤੀ ਗਈ ਸੀ ਕਿ ਇਹਨਾਂ ਨੂੰ ਉਠਾਉਣ ਵਾਸਤੇ ਜਿਹੜੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਹੈ ਉਹਦੇ ਵਿੱਚ ਰੈਗੂਲੇਸ਼ਨ ਪਾਸ ਕੀਤਾ ਜਾਵੇ ਤਾਂ ਇਹਨਾਂ ਨੂੰ ਉਠਾਇਆ ਜਾਵੇ। ਹਾਲਾਂਕਿ ਪੁਖਤਾ ਕਾਰਵਾਈ ਨਹੀਂ ਹੈਗੀ ਜੀ। ਜਿਹੜੇ ਟੋਰਾਂਟੋ ਦੇ ਮੇਅਰ ਓਲੀਵੀਆ ਚਾਓ ਨੇ, ਉਹਨਾਂ ਨੇ ਵੱਡਾ ਸਵਾਲ ਉਠਾਇਆ ਸੀ ਪਰਮਿੰਦਰ ਜੀ ਕਿ ਜੇ ਇਹਨਾਂ ਨੂੰ ਉਠਾਉਣਾ ਹੈ ਤਾਂ ਪਹਿਲਾਂ ਜਿਹੜੀ ਡੱਗ ਫੋਰਡ ਸਰਕਾਰ ਆ ਇਹਨਾਂ ਦਾ ਕੋਈ ਪੁਖਤਾ ਪ੍ਰਬੰਧ ਕਰੇ ਕਿ ਇਹਨਾਂ ਨੂੰ ਕਿੱਥੇ ਬਿਠਾਉਣਾ, ਭਾਵ ਇਹਨਾਂ ਦੀ ਮੁੜ ਵਸੋਂ ਕਿੱਥੇ ਕਰਾਉਣੀ ਹੈਗੀ ਆ, ਤਾਂ ਉਸ ਤੋਂ ਬਾਅਦ ਇਹਨਾਂ ਕੋਲ ਜਿਹੜੀਆਂ ਜਨਤਕ ਥਾਵਾਂ ਨੇ ਮਿਊਨਿਸਪੈਲਿਟੀਜ਼ ਦੀਆਂ ਉਹ ਖਾਲੀ ਕਰਵਾਈਆਂ ਜਾਣ। ਅੱਜ ਜਿਹੜੇ ਅੰਕੜੇ ਆਏ ਆ ਇਹ ਦੱਸਦੇ ਆ ਕਿ ਅੱਸੀ ਹਜ਼ਾਰ ਤੋਂ ਵੱਧ ਲੋਕਾਂ ਦੀ ਗਿਣਤੀ ਹੈਗੀ ਆ ਜਿਹੜੀ ਅੱਜ ਠੰਡ ਦੇ ਵਿੱਚ ਬੇਘਰੇ ਲੋਕ ਜਾਂ ਤੇ ਛੱਤ ਹੈ ਨਹੀਂ, ਉਹ ਬੈਠੇ ਹੋਏ ਆ, ਭਾਵ ਕੈਂਪਿੰਗ ਕਰਕੇ ਛੋਟੇ ਛੋਟੇ ਟੈਂਟ ਲਗਾ ਕੇ ਬੈਠੇ ਹੋਏ ਹੁੰਦੇ ਆ। ਤਾਂ ਬਹੁਤ ਵਾਰੀ ਪਰਮਿੰਦਰ ਜੀ ਇੱਦਾਂ ਹੁੰਦਾ ਕਿ ਉਹ ਠੰਡ ਦੇ ਵਿੱਚ ਉਸ ਟੈਂਟ ਦੇ ਵਿੱਚ ਪਏ ਪਏ ਉਹਨਾਂ ਦੀ ਮੌਤ ਹੋ ਜਾਂਦੀ ਆ। ਕੈਨੇਡਾ ਵਰਗਾ ਮੁਲਕ ਜਿੱਥੇ ਰੋਟੀ, ਕੱਪੜਾ, ਮਕਾਨ ਦੀ ਜਿਹੜੀ ਗਰੰਟੀ ਦਿੱਤੀ ਜਾਂਦੀ ਆ ਤੇ ਹੈਗੀ ਵੀ ਹੈ ਜੀ, ਉੱਥੇ ਇਹੋ ਜਿਹੇ ਹਾਲਾਤ ਅੱਜ ਪੈਦਾ ਹੋ ਜਾਣੇ ਨਿਸ਼ਚੇ ਚਿੰਤਾ ਦਾ ਵਿਸ਼ਾ ਹੈਗਾ। ਤਾਂ ਇਹਦੇ ਉੱਪਰ ਜਿਹੜੀ ਪ੍ਰੋਵਿੰਸ਼ੀਅਲ ਗੌਰਮੈਂਟ ਹੈ ਜਾਂ ਫੈਡਰਲ ਗੌਰਮੈਂਟ ਆ ਜਾਂ ਮਿਊਨਿਸਪੈਲਿਟੀਜ਼ ਨੇ, ਉਹਨਾਂ ਨੂੰ ਮਿਲ ਕੇ ਕੋਈ ਫੰਡਿੰਗ ਤਿਆਰ ਕਰਕੇ ਜਿਹੜਾ ਇਹਨਾਂ ਵਾਸਤੇ ਸ਼ੈਲਟਰ ਹੋਮ ਜਿਹੜੇ ਪੈਦਾ ਕਰਨੇ ਚਾਹੀਦੇ ਆ ਜੀ, ਜਾਂ ਉਸ ਤਰੀਕੇ ਨਾਲ ਪ੍ਰੋਬਲਮ ਦੀ ਜਿਹੜੀ ਹੱਲ ਕੱਢਣਾ ਚਾਹੀਦਾ ਤਾਂ ਜਿਹੜਾ ਮਾਨਵਤਾ ਦੇ ਤੌਰ ਦੇ ਉੱਪਰ ਸਰਤੇਬਲ ਹੋਵੇ ਜੀ। ਜੀ।